ਪੜੀ।
ਹਾਂਜੀ, ਢੋਲੀ। ਲਓ ਜੀ, ਝੰਡੀ ਵਾਲੀ ਕੁਸ਼ਤੀ ਵੀ ਨਾਲ ਹੀ ਛੁਡਾ ਦਈਏ। ਹਾਂਜੀ, ਕਰ ਦਈਏ ਕੰਮ।
ਆ ਜਾਓ, ਆ ਜਾਓ ਜੀ ਝੰਡੀ ਵਾਲੀ। ਭਾਈ ਮਨੂ ਦਸੂਹਾ, ਸਲੀਮ ਸ਼ਾਹਕੋਟ ਕਰਾਣੀ ਕੁਸ਼ਤੀ ਭੇਜੀ ਉਧਰ, ਇੱਧਰ ਆ। ਇਹ ਕਰਾਣੀ ਹੈ ਜੀ, ਇੱਕ ਹੀ ਕੁਸ਼ਤੀ ਬਚੀ ਹੈ ਛੋਟੀ ਝੰਡੇ ਦੀ ਹੈ ਪਰਚੀ ਭਾਜੀ। ਰੈਫਰੀ ਸਾਹਿਬ ਵਿੱਚ ਚਲੋ, ਵਿੱਚ ਚਲੋ, ਚਲੋ ਵਿੱਚ ਆ ਲਓ। ਇਹੀ ਹੈ ਜੀ ਲਾਸਟ ਕੁਸ਼ਤੀ, ਇਸ ਤੋਂ ਬਾਅਦ ਝੰਡੀ ਹੈ ਜੀ। ਮਨੂ ਤੇ ਵਿਸ਼ਾਲ ਚਲੋ ਜੀ। ਅਹ ਮਨੂ ਤੇ ਜਿਹੜਾ ਵੀ ਹੈਗਾ ਦੂਸਰਾ ਮਨੂ, ਕਰੋ ਸ਼ੁਰੂ। ਲਓ ਉਧਰ ਮੁਕਾਬਲਾ ਮੈਦਾਨ ਦੇ ਵਿੱਚ ਚੱਲਦਾ ਹੋਇਆ ਸੁਖਮਨ ਤੇ ਕਰਨ ਦੇ ਦਰਮਿਆਨ ਜਿਹੜੀ ਕੁਸ਼ਤੀ ਚੱਲਦੀ ਹੈ। ਕਹਿੰਦਾ ਪੁੱਤ ਸ਼ੀਰੀਆਂ ਮਾਵਾਂ ਦੇ ਜੀ, ਵਾਰਸ ਰਣਜੀਤ ਸਿੰਘ ਜਿਹੇ ਜਨਾਬ ਦੇ ਨੇ, ਵਾਂਗ ਹੀਰਿਆਂ ਸਭ ਸਰੀਰ ਰੱਖੇ, ਮਾਰਨ ਮਹਿਕਾ ਫੁੱਲ ਗੁਲਾਬ ਦੇ ਨੇ, ਵਿੱਚ ਛਿੰਝਾਂ ਦੇ ਇਹਨਾਂ ਦਾ ਪੂਰਾ ਨਾਮ ਚੱਲੇ, ਮਾਲਕ ਮਿੱਤਰੋ ਇਹ ਜ਼ੋਰ ਬੇਹਿਸਾਬ ਦੇ ਨੇ, ਸ਼ੇਰੇ ਗਹਿਲ ਮਜਾਰੀ ਸਾਨੂੰ ਮਾਣ ਇਹਨਾਂ ਦੇ, ਇਹ ਸੋਹਣੇ ਗੱਭਰੂ ਦੇਸ਼ ਪੰਜਾਬ ਦੇ ਨੇ, ਸੋਹਣੇ ਗੱਭਰੂ ਦੇਸ਼ ਪੰਜਾਬ ਦੇ ਨੇ। ਪੰਜਾਬ ਦੀਆਂ ਸ਼ੀਰੀਆਂ ਮਾਵਾਂ ਦੇ ਬੱਬਰ ਸ਼ੇਰ ਪੁੱਤ ਮੈਦਾਨ ਦੇ ਵਿੱਚ ਜ਼ੋਰ ਦਿਖਾ ਰਹੇ ਹੈ, ਮੈਦਾਨ ਦੇ ਵਿੱਚ ਜ਼ੋਰ ਦਿਖਾ ਰਹੇ ਹੈ। ਸ਼ਾਬਾਸ਼ ਸ਼ਾਬਾਸ਼, ਦਾ ਵਿੱਚ ਮਾਰੋ ਪਹਿਲਵਾਨੋ, ਕਰੋ ਫੈਸਲਾ ਬਈ ਕੁਸ਼ਤੀ ਦਾ। ਸੁਖਮਨ ਤੇ ਕਰਨ ਵਿੱਚ ਹੋ ਜਾਓ, ਵਿੱਚ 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 ਖਾੜੇ ਦੇ, ਉਹ ਖਾੜੇ ਦੇ ਵਿੱਚ ਆ ਜਾਓ ਬਈ। ਬਹੁਤ ਵੱਡਾ ਖਾੜਾ ਹੈ ਪਹਿਲਵਾਨੋ ਕੁਸ਼ਤੀ ਖਾੜੇ 'ਚ।
ਵੇ ਬਾਹਰ ਹੀ ਘੋਲੋ ਫਿਰ। ਆਹਾ ਹਾ ਹਾ, ਇਹ ਫੋਟੋ ਖਿੱਚੋ ਜਰਾ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਇਹ ਜ਼ੋਰ ਦੇਖਿਆ ਕਿਹਦਾ, ਮਾਸਟਰ ਦਾ ਕਿ ਪਹਿਲਵਾਨ ਦਾ? ਦੋਨਾਂ ਨੂੰ ਖਿੱਚ ਲਿਆ।
ਸ਼ਾਬਾਸ਼ ਸ਼ਾਬਾਸ਼, ਹੋ ਗਿਆ ਫੈਸਲਾ। ਚਲੋ ਜੀ, ਸ਼ਾਬਾਸ਼ ਸ਼ਾਬਾਸ਼। ਕਹਿੰਦਾ ਦਾ ਮਾਰਨ ਵਾਲੇ ਦੀ ਹੀ ਜਿੱਤ ਹੁੰਦੀ ਏ, ਗੋਡੀ ਅੰਬਰਾਂ ਨੂੰ ਲੱਗੀ ਯਾਰੋ ਨਿੱਤ ਹੁੰਦੀ ਏ, ਸਖੀ ਨਕਾਲ ਤੇ ਝੋਲੀ ਇਹ ਸਾਂਝੇ ਹੁੰਦੇ ਦਾ, ਇਹ ਫੁੱਟਦੀ ਦੇ ਨਾਲ ਯਾਰੋ ਦਾ ਹੁੰਦੇ ਲਾ, ਇਹ ਰਾਂਝੀ ਟੰਗੀ ਅਤੇ ਬੂਥ ਪੈਂਦਾ ਗੋਡੇ ਨਾਲ ਕੁੰਡਾ, ਮੱਲੋ ਦਾ ਦਾ ਜਵਾਬ ਹੈ ਦਾ ਨਾਲ ਹੁੰਦਾ। ਆਏ ਚੱਮ ਦਮ ਜਿੱਤੇ ਹੋਣਾ ਚਾਹੀਦਾ ਏ ਢੰਗ, ਬਿਨਾਂ ਦਾਵਾਂ ਦੇ ਨੀ ਮੱਲੋ ਜਿੱਤ ਹੁੰਦੀ ਜੰਗ, ਬਿਨਾਂ ਦਾਵਾਂ ਦੇ ਨੀ ਮੱਲੋ ਜਿੱਤ ਹੁੰਦੀ ਜੰਗ।
ਚੱਲਣ ਦਈਏ, ਵੇ ਚੱਲਣ ਦਈਏ ਇਹ।
ਮਾਲੀ ਆਰ ਪਾਰ ਦੀ, ਆਰ ਪਾਰ ਛੱਡ ਦਈਏ, ਆਰ ਪਾਰ ਕੁਸ਼ਤੀ, ਆਰ ਪਾਰ ਦੀ। ਇੱਕ ਮਿੰਟ ਰਹਿ ਗਿਆ ਜੀ।
ਬੱਲੇ ਬੱਲੇ ਬੱਲੇ, ਆ ਸੁਖਮਨ ਹੈ ਅਜਨਾਲੇ ਵਾਲਾ, ਜਿਹੜਾ ਉੱਪਰਲੇ ਪਾਸੇ ਹੈ ਮੱਲੇ, ਇਸ ਮੱਲ ਨੇ ਹੱਲਾ ਮਾਰਿਆ।
ਹਾਂ
ਲਓ ਕੋਸ਼ਿਸ਼ ਕਰ ਰਹੇ ਜਿੱਤ ਕਰਨ ਦੀ। ਸੁਖਮਨ ਤੇ ਕਰਨ ਦੇ ਦਰਮਿਆਨ ਜਿਹੜਾ ਮੁਕਾਬਲਾ ਚੱਲਦਾ ਹੈ। ਕਹਿੰਦਾ ਡਾਵਾਂ ਡੋਲ ਰਹਿੰਦੀਆਂ ਕਬੀਲਦਾਰੀਆਂ, ਉਹ ਘਰ ਵਿੱਚ ਬੰਦੇ ਸੂਝਵਾਨ ਤੋਂ ਬਿਨਾ ਕਦੇ ਨਾ ਉਹ ਚੱਲਣ ਹੱਟੀਆਂ, ਕਦੇ ਨਾ ਉਹ ਚੱਲਣ ਹੱਟੀਆਂ, ਮਿੱਠੀ ਅਤੇ ਸੱਚੀ ਜੀ ਜ਼ਬਾਨ ਤੋਂ ਬਿਨਾ।
ਹਾਂਜੀ,
ਕਿ ਇੱਜ਼ਤਾਂ ਦੇ ਵੱਟੇ ਜਿੱਥੇ ਪੈਸਾ ਮਿਲਦਾ, ਉਹ ਨੇੜੇ ਵੀ ਨਾ ਜਾਈਏ ਐਸੇ ਕੰਮ ਧੰਦੇ ਦੇ। ਖਾ ਕੇ ਥਾਲੀ ਵਿੱਚ ਜਿਹੜਾ ਛੇਕ ਕਰ ਜੇ, ਫਿਰ ਫਿੱਟੇ ਮੂੰਹ ਇਹੋ ਜਿਹੇ ਛਲੱਗ ਬੰਦੇ ਦੇ। ਉਹ ਖਾ ਕੇ ਥਾਲੀ ਵਿੱਚ ਜਿਹੜਾ ਛੇਕ ਕਰ ਜੇ, ਫਿਰ ਫਿੱਟੇ ਮੂੰਹ ਇਹੋ ਜਿਹੇ ਛਲੱਗ ਬੰਦੇ ਦੇ। ਲਓ ਆ ਕੋਹਾਲੀ ਵਾਲਾ ਸੁਖਮਨ ਹੈ ਉੱਪਰਲੇ ਪਾਸੇ।
ਛੱਡ ਦਈਏ ਵਿੱਚ ਝੰਡੇ ਦੀ ਵੀ ਛੱਡ ਦਈਏ।
ਕੀ ਮੰਨੋ ਜੀ, ਰੈਫਰੀ ਦੀ ਗੱਲ ਮੰਨੋ।
ਬਣੀ ਗੱਲ ਆਪਾਂ ਜਾਪਿਆ ਨਹੀਂ ਨਾ।
ਦੇਖੋ ਦੇਖੋ ਜੀ,
ਏ ਉਹ ਨਹੀਂ ਨਹੀਂ, ਸਤਪਾ ਨਹੀਂ, ਛੱਡ ਦੇ, ਛੱਡ ਦੇ। ਆ
ਹਾਂਜੀ,
ਹੋ ਗਈ ਕੁਸ਼ਤੀ, ਮਾਲੀ ਵਾਲੇ ਕੁਸ਼ਤੀ ਵੀ। ਆ ਜਾਓ, ਆ ਜਾਓ, ਹੋ ਗਈ, ਆ ਜਾਓ ਬਈ।
ਕੀ ਫੈਸਲਾ ਰੈਫਰੀ ਸਾਹਿਬ? ਹੋ ਗਈ ਜੀ ਕੁਸ਼ਤੀ।
ਹੋ ਗਈ, ਹੋ ਗਈ ਕੁਸ਼ਤੀ।
ਲਾ ਸੁਖਮਨ ਬਲ ਬਣੇ।
ਰੈਫਰੀ ਸਾਹਿਬ, ਰੈਫਰੀ ਸਾਹਿਬ, ਕੀ ਫੈਸਲਾ ਤੁਹਾਡਾ?
ਰੈਫਰੀ ਸਾਹਿਬ, ਤੁਸੀਂ ਦੱਸੋ ਨਾ ਫੈਸਲਾ। ਸੁਖਮਨ ਕੋਹਾਲੀ ਨੂੰ ਕੁਸ਼ਤੀ ਦਿੱਤੀ ਹੈ ਜੀ ਰੈਫਰੀ ਨੇ।
ਹਾਂਜੀ, ਲੋਕੀ ਕੀ ਕਹਿੰਦੇ ਨੇ? ਨਹੀਂ ਹੋਈ। ਲੋਕਾਂ ਦੀ ਕੁਸ਼ਤੀ, ਲੋਕਾਂ ਵੱਲ, ਲੋਕਾਂ ਦੀ ਮੰਗ ਦੇਖੋ। ਤੁਸੀਂ ਤੁਸੀਂ ਬੈਠੋ। ਲੋਕੀ ਕਹਿੰਦੇ ਆ ਕੁਸ਼ਤੀ ਨਹੀਂ ਹੋਈ। ਬਈ ਪੁਆਇੰਟ ਤੇ ਦੇ ਦਿਓ, ਪੁਆਇੰਟ ਤੇ, ਪੁਆਇੰਟ ਦੀ ਕੁਸ਼ਤੀ ਬੋਲੋ, ਮਨਜ਼ੂਰ ਹੈ? ਪੁਆਇੰਟ ਤੇ, ਪੁਆਇੰਟ ਦੀ ਕੁਸ਼ਤੀ।
ਆ ਗਿਆ ਜੀ, ਆ ਗਿਆ ਸੁਖਮਨ, ਆ ਗਿਆ ਸੁਖਮਨ, ਆ ਗਿਆ ਜੀ। ਤਾੜੀਆਂ ਲਾ ਦਿਓ ਇੱਕ ਵਾਰ। ਭਲਵਾਨ ਏਦਾਂ ਕੁਸ਼ਤੀ ਕਰਕੇ ਫਿਰ ਆਉਂਦੇ ਨਹੀਂ।
ਨਹੀਂ ਨਹੀਂ, ਦੇ
ਇੰਨੀ ਸੌਖੀ ਥੋੜੀ ਯਾਰ ਇਹਨੂੰ ਪਿੱਠ ਪਾਣੀ।
ਹਾਂ,
ਕੁਸ਼ਤੀ ਨਹੀਂ ਹੋਈ, ਪੁਆਇੰਟ ਤੇ ਕੁਸ਼ਤੀ। ਟਾਈਮ ਹੋ ਗਿਆ, ਮਾਲੀ ਦੀ ਕੁਸ਼ਤੀ ਕਰਾਣੀ ਹੈ।
ਪੁਆਇੰਟ ਆ
ਰੈਫਰੀ ਸਾਹਿਬ, ਰੂਲ ਦੱਸ ਦਿਓ।
ਰੂਲ ਲੰਗੋਟਾ ਨਹੀਂ ਫੜਨਾ। ਸਮਾਂ ਕਿੰਨਾ ਜੀ?
ਹਾਂਜੀ, ਸਮਾਂ ਤਿੰਨ ਮਿੰਟ।
ਇੱਕ ਪੁਆਇੰਟ ਜਿਹੜਾ ਪਹਿਲਾ ਪੁਆਇੰਟ ਲੈ ਗਿਆ।
ਹਾਂਜੀ, ਤਿੰਨ ਮਿੰਟ।
ਤਿੰਨ ਮਿੰਟ ਦਾ ਸਮਾਂ ਹੋਵੇਗਾ ਜਿਹੜਾ ਮਤਲਬ ਪਹਿਲਾ ਪੁਆਇੰਟ ਲੈ ਗਿਆ। ਲਓ ਕੁਸ਼ਤੀ ਜਿਹੜੀ ਪੁਆਇੰਟਾਂ ਤੇ ਸ਼ੁਰੂ ਹੋਣ ਲੱਗੀ ਹੈ ਇਹਨਾਂ ਗੱਭਰੂਆਂ ਦੇ ਦਰਮਿਆਨ। ਚਲੋ ਬਈ ਦੇਖੋ ਕੌਣ ਜਿੱਤਦਾ ਕੌਣ ਹਾਰਦਾ।
ਢੋਲੀ ਖੜਕਾ ਦੇ।
ਹਾਂ, ਲੰਗੋਟਾ ਬਿਲਕੁਲ ਨਹੀਂ ਫੜਨਾ। ਔਰ ਲਓ ਮੁਕਾਬਲਾ ਜਿਹੜਾ ਪੁਆਇੰਟਾਂ ਤੇ ਸ਼ੁਰੂ ਹੋ ਗਿਆ ਕਰਨ ਦੇ। ਬੱਲੇ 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 ਬੱਲੇ, ਉਹ ਤਾੜੀਆਂ ਲਾ ਦੋ।
ਲਓ ਜੀ, ਓ ਵਾਹ,
ਸੁਖਮਨ ਪਹਿਲਵਾਨ ਕੋਹਾਲੀ ਜਿਹੜਾ ਮੈਦਾਨ ਦੇ ਵਿੱਚ ਜਿੱਤ ਪ੍ਰਾਪਤ
ਆ ਜਾਓ ਬਈ ਜੱਸੇ, ਜੱਸਾ ਤੇ ਕੀਰਤੀ, ਅੱਜ ਦੀ ਝੰਡੀ ਦੀ ਕੁਸ਼ਤੀ ਤੁਹਾਡੇ ਸਾਹਮਣੇ। ਬਹੁਤ ਵਧੀਆ, ਬਹੁਤ ਵਧੀਆ ਡਿਸੀਜਨ। ਆ ਜਾਓ ਜੱਸੇ। ਲੋ ਜੀ, ਤੁਹਾਡੇ ਸਾਹਮਣੇ ਬਹੁਤ ਵਧੀਆ ਟਾਈਮ ਦੇ ਵਿੱਚ ਕੁਸ਼ਤੀ ਜਿਹੜੀ ਸ਼ੁਰੂ ਕਰਾਉਣ ਜਾ ਰਿਹਾ, ਝੰਡੀ ਦੀ ਕੁਸ਼ਤੀ ਅੱਜ ਕਮਾਹੀ ਦੇਵੀ ਦਾ ਦੰਗਲ। ਜੇ ਤੁਹਾਨੂੰ ਵਧੀਆ ਲੱਗਿਆ, ਇੱਕ ਵਾਰ ਚੀਕਾਂ ਮਾਰ ਦਿਓ, ਇੱਕ ਵਾਰ ਚੀਕਾਂ ਮਾਰ ਦਿਓ ਜੇ ਵਧੀਆ ਲੱਗਿਆ ਹੋਵੇ। ਨਹੀਂ ਆਓ ਰੈਫਰੀ ਸਾਹਿਬ, ਰੈਫਰੀ, ਦੋ ਰੈਫਰੀ। ਕੁਸ਼ਤੀ ਕੀਰਤੀ ਪਾ ਆਰ ਪਾਰ, ਜੱਸੇ ਪਾ ਕੁਸ਼ਤੀ ਆਰ ਪਾਰ। ਲੋਕਾਂ ਦੀ ਮੰਗ ਹੈ, ਇੰਨੇ ਲੋਕੀ ਤੁਹਾਨੂੰ ਦੇ ਵੀ।
ਲਓ ਅੱਜ ਦੇ ਕੁਸ਼ਤੀ ਦੰਗਲ ਦੀ ਫਾਈਨਲ ਕੁਸ਼ਤੀ ਮੈਦਾਨ ਦੇ ਵਿੱਚ ਸ਼ੁਰੂ ਹੋਣ ਲੱਗੀ ਹੈ। ਇੱਕ ਪਾਸੇ ਜੱਸਾ ਪਹਿਲਵਾਨ ਬਨੌੜ ਹੱਥ ਖੜਾ ਕਰਦੀ ਨੌਜਵਾਨਾਂ ਕਾਲੇ ਰੰਗ ਦੇ ਲੰਗੋਟ ਦੇ ਵਿੱਚ ਹੈ, ਔਰ ਦੂਸਰੇ ਪਾਸੇ ਕੀਰਤੀ ਪਹਿਲਵਾਨ ਬਾਹਰੋਂ ਲਾਲ ਰੰਗ ਦੇ ਲੰਗੋਟ ਦੇ ਵਿੱਚ। ਲਓ ਝੰਡੀ ਦੀ ਕੁਸ਼ਤੀ ਤੋਂ ਵੱਡੇ ਮੱਲਾਂ ਦੇ ਦਰਮਿਆਨ ਅੱਜ ਦੇ ਦੰਗਲ ਦੀ ਜਿਹੜੀ ਸ਼ੁਰੂ ਹੋਣ ਲੱਗੀ ਹੈ। ਸ਼ਾਬਾਸ਼ ਬਈ, ਕਰੋ ਪਹਿਲਵਾਨੋ ਕੁਸ਼ਤੀ ਦੇ ਆਰ ਪਾਰ ਦੇ ਜਿਹੜੇ ਫੈਸਲੇ ਹੋਣਗੇ, ਆਰ ਪਾਰ ਦੇ ਜਿਹੜੇ ਫੈਸਲੇ ਹੋਣਗੇ। ਕਹਿੰਦਾ ਮਿਹਨਤਾਂ ਦਾ ਪੈਂਦਾ ਜਨੂਨ ਰੱਖਣਾ, ਮਾੜਿਆਂ ਕੰਮਾਂ ਤੋਂ ਪੈਂਦਾ ਮਨ ਡੱਕਣਾ, ਉਸਤਾਦਾਂ ਦੇ ਫਿਰ ਰਹਿਣਾ ਪੈਂਦਾ ਲੱਗ ਚਰਨੀ। ਸੌਖੀ ਨਹੀਂ ਹੁੰਦੀ ਪਹਿਲਵਾਨੀ ਕਰਨੀ, ਪੱਕਾ ਮਿਹਨਤਾਂ ਦਾ ਪੈਂਦਾ ਸ਼ੇਰੇ ਯਾਰ ਬਣਨਾ, ਕਿ ਸੌਖਾ ਨਹੀਂ ਹੋ ਮਿੱਤਰੋ ਸਟਾਰ ਬਣਨਾ, ਉਹ ਸੌਖਾ ਨਹੀਂ ਹੋ ਮਿੱਤਰੋ ਸਟਾਰ ਬਣਨਾ।
ਤੇਰਾ ਕੋਠੇ ਪਰ।
ਹਿੰਦੁਸਤਾਨ ਦੇ ਦੋ ਸਟਾਰ ਵੱਲ ਜਿਹੜੇ ਅੱਜ ਇਸ ਧਰਤੀ ਤੇ ਜ਼ੋਰ ਦਿਖਾ ਰਹੇ ਹੈ। ਫਾਈਨਲ ਕੁਸ਼ਤੀ ਜਿਹੜੀ ਸ਼ੁਰੂ ਹੋ ਗਈ ਹੈ ਇਹਨਾਂ ਗੱਭਰੂਆਂ ਦੇ ਦਰਮਿਆਨ। ਕਹਿੰਦਾ ਚੋਰੀ ਦੇ ਪੁੱਤ ਦਾ ਜ਼ਬਾਨ ਹੁੰਦੇ ਨਾ, ਹੈਪੀ ਵੈਲੀ ਕਦੇ ਭਲਵਾਨ ਹੁੰਦੇ ਨਾ, ਉਹ ਟੀਕਿਆਂ ਤੇ ਲੱਗਾ ਚਾਰ ਦਿਨ ਚੱਲਦਾ ਤੇ ਨਸ਼ਿਆਂ ਨਾਲ ਰਿਸ਼ਤਾ ਨਾ ਹੁੰਦਾ ਮੱਲ ਦਾ। ਸੁਬਾਹ ਸ਼ਾਮ ਜਿਹੜੇ ਨਿਤ ਨੇਮ ਕਰਦੇ, ਝੰਡੀਆਂ ਅਖਾੜਿਆਂ 'ਚ ਉਹੀ ਫੜਦੇ ਕਿ ਗੋਪੀ ਜੀ ਛੱਡ ਬੰਦ ਨਹੀਂ ਉਹ ਭਲਵਾਨ ਬੰਦੇ। ਉਹ ਪਰਖੀ ਜਾਂਦੀ ਏ ਦਲੇਰੀ ਵਿੱਚ ਰਣ ਦੇ, ਇਹ ਪਰਖੀ ਜਾਂਦੀ ਏ ਦਲੇਰੀ ਵਿੱਚ ਰਣ ਦੇ। ਲਓ ਸ਼ੁਰੂ ਹੋਈ ਜਿਹੜੀ ਕੁਸ਼ਤੀ ਇੱਧਰ ਐਨਾ ਗੱਭਰੂਆਂ ਦੇ ਦਰਮਿਆਨ, ਇੱਕ ਪਾਸੇ ਕੀਰਤੀ ਹੈ ਔਰ ਦੂਸਰੇ ਪਾਸੇ ਆ ਜੱਸਾ। ਜੱਸਾ ਕਹਿੰਦੀ ਹੈ ਦੁਨੀਆ, ਮੁਕਾਬਲਾ ਵੱਡਾ
ਓਏ ਕੋਈ ਭੰਗੜੇ ਵਾਲਾ ਲਾ ਦੇ ਜਰਾ ਕੇ। ਹਾਂ। ਓ ਢੋਲੀ, ਭੰਗੜਾ ਤੇ ਲਾ ਦੇ।
ਸ਼ਾਬਾਸ਼ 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 ਬਈ। ਢੋਲੀ ਵੀਰਾਂ ਦਾ ਵੀ ਧੰਨਵਾਦ, ਬਹੁਤ ਜ਼ਿਆਦਾ ਗਰਮੀ ਦੇ ਵਿੱਚ ਜਿਹੜੀਆਂ ਸੇਵਾਵਾਂ ਦੇ ਰਹੇ ਆ, ਢੋਲੀ ਵੀਰਾਂ ਦਾ ਵੀ ਵੱਡਾ ਧੰਨਵਾਦ। ਪਰ ਇਧਰ ਮੱਲ ਯੁੱਧ ਚੱਲਦਾ ਮੈਦਾਨ ਦੇ ਵਿੱਚ, ਕਹਿੰਦਾ ਮਿਹਨਤਾਂ ਨਾਲ ਮਿਲਦੀ ਤਰੱਕੀ ਮਿੱਤਰੋ, ਇਹ ਸੋਲਾਂ ਆਨੇ ਗੱਲ ਮੇਰੀ ਸੱਚੀ ਮਿੱਤਰੋ। ਆ ਮਿੱਟੀ ਖਾੜੇ ਦੀ ਨੂੰ ਸਮਝਦਾ ਜੋ ਗੀਤਾ ਤੇ ਕੁਰਾਨ ਆ, ਉਸ ਵਿੱਚ ਪਾਉਂਦਾ ਰੱਬ ਪੂਰੀ ਫਿਰ ਜਾਣਿਆ ਕਿ ਜੀ ਤੋੜ ਕਰਦੇ ਜੋ ਮਿਹਨਤਾਂ ਹੈ ਪੱਕੀਆਂ, ਬਾਜੀ ਤੇ ਉਸ ਨੂੰ ਫਿਰ ਦਿੰਦਾ ਰੱਬ ਪੂਰੀਆਂ ਤਰੱਕੀਆਂ, ਉਸ ਨੂੰ ਫਿਰ ਦਿੰਦਾ ਰੱਬ ਪੂਰੀਆਂ ਤਰੱਕੀਆਂ। ਦੇਖੋ ਕੌਣ ਜਿੱਤਦਾ ਕੌਣ ਹਾਰਦਾ, ਸਮੇਂ ਦੀਆਂ ਬਾਤਾਂ ਹੋਣਗੀਆਂ। ਕਹਿੰਦਾ ਤੜਕਾ ਮਿਰਚ ਮਸਾਲੇ ਦਾ ਲੱਗੇ ਜਿਹਨੂੰ, ਸਵਾਦ ਅੰਤਾਂ ਦਾ ਉਹੀ ਪਕਵਾਨ ਬਣਦਾ। ਲੋੜੋਂ ਵੱਧ ਕੇ ਜਦੋਂ ਜਜ਼ਬਾਤ ਜਾਗੇ, ਸਦਾ ਬੰਦੇ ਲਈ ਉਹ ਨੁਕਸਾਨ ਬਣਦਾ। ਜਿਹੜਾ ਗੁਰੂ ਦੀ ਹਰ ਇੱਕ ਗੱਲ ਮੰਨੇ, ਸਿਆਣੇ ਕਹਿੰਦੇ ਨੇ ਬੰਦਾ ਬਲਵਾਨ ਬਣਦਾ। ਜਿਹਨੂੰ ਅਖਾੜੇ ਤੇ ਮਿੱਟੀ ਦਾ ਮੋਹ ਪੈ ਜੇ ਕਿਰਲਗੜ੍ਹ ਵਾਲਿਆ, ਫਿਰ ਕਹਿੰਦੇ ਬੰਦਾ ਭਲਵਾਨ ਬਣਦਾ। ਕਿਰਲਗੜ੍ਹ ਵਾਲਿਆ, ਫਿਰ ਕਹਿੰਦੇ ਬੰਦਾ ਭਲਵਾਨ ਬਣਦਾ। ਲਾਈਆਂ ਮਿਹਨਤਾਂ ਦੇ ਮੁੱਲ ਮੋੜੇ ਜਾ ਰਹੇ ਆ ਮੈਦਾਨ ਦੇ ਵਿੱਚ, ਖਾਧੀਆਂ ਖੁਰਾਕਾਂ ਦੇ ਮੁੱਲ ਮੋੜੇ ਜਾ ਰਹੇ ਆ। ਕਹਿੰਦਾ ਕੀ ਕਹਿਣਾ ਚੋਬਰਾਂ ਦਾ, ਕਿ ਕੀ ਕਹਿਣਾ ਚੋਬਰਾਂ ਦਾ, ਜੁੱਸੇ ਨਾਲ ਮਿਹਨਤਾਂ ਗੁੰਦੇ, ਗੁਰਲੇ ਉਸਤਾਦਾਂ ਤੋਂ ਖੜਕਾਉਂਦੇ ਵਿੱਚ ਮੈਦਾਨੀ ਖੰਡੇ, ਖੁਰਾਕਾਂ ਹੱਥੀਂ ਖਵਾਉਂਦੇ ਨੇ, ਮਾਪੇ ਕਰਨ ਤਪੱਸਿਆ ਭਾਰੀ, ਕਿ ਰਾਮਪੁਰ ਵਾਲਿਆ ਮੇਲਿਆਂ ਵਿੱਚ ਬੋਲਦੀ ਕੀਤੀ ਵੇਖ ਤਿਆਰੀ। ਉਹ ਰਾਮਪੁਰ ਵਾਲਿਆ ਮੇਲਿਆਂ 'ਚ ਬੋਲਦੀ ਕੀਤੀ ਵੇਖ ਤਿਆਰੀ। ਹਾਂਜੀ, ਹੈਲੋ। ਸੋਹਲ ਵੈਬ ਟੀਵੀ ਤੇ ਪੂਰੀ ਦੁਨੀਆ ਦੇ ਵਿੱਚ ਜਿਹੜਾ live ਦਿਖਾਇਆ ਜਾ ਰਿਹਾ ਜੇ ਦੰਗਲੇ। ਫਾਈਨਲ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਹੈ, ਕੀਰਤੀ ਤੇ ਜੱਸੇ ਦੇ ਦਰਮਿਆਨ ਮੁਕਾਬਲਾ ਚੱਲਦਾ ਹੈ। ਕਹਿੰਦਾ ਵਿੱਚ ਮੈਦਾਨ ਦੇ ਕਦੇ ਨਹੀਂ ਜਿੱਤ ਸਕਦਾ ਜਿਹੜਾ ਮਿਹਨਤ ਨਾ ਹੋਵੇ ਚੋਰ ਮਿੱਤਰੋ। ਘਰੋਂ ਖਾ ਖੁਰਾਕਾਂ ਉਸਤਾਦਾਂ ਤੋਂ।
ਮਾਰ ਖਾ ਕੇ ਫਿਰ ਬਣਦਾ ਸਰੀਰ ਕਠੋਰ ਮਿੱਤਰੋ, ਕਿ ਹੌਲੀ ਹੌਲੀ ਗੁੱਡੀ ਫਿਰ ਚੜੇ ਅਸਮਾਨੀ, ਜੇ ਹੋਵੇ ਡੋਲਿਆਂ ਪੱਟਾਂ ਵਿੱਚ ਜ਼ੋਰ ਮਿੱਤਰੋ। ਉਹ ਰਾਮਪੁਰ ਵਾਲਿਆਂ ਫਿਰ ਜਿੱਤ ਹੁੰਦੇ ਨੇ ਕਾਰਾਂ, ਬੁਲਟ, ਟਰੈਕਟਰ ਤੇ ਬਹੁਤ ਕੁਝ ਹੋਰ ਮਿੱਤਰੋ। ਕਿ ਰਾਮਪੁਰ ਵਾਲਿਆਂ ਫਿਰ ਜਿੱਤ ਹੁੰਦੇ ਨੇ ਕਾਰਾਂ, ਬੁਲਟ, ਟਰੈਕਟਰ ਤੇ ਬਹੁਤ ਕੁਝ ਹੋਰ ਮਿੱਤਰੋ। ਹਿੰਦੁਸਤਾਨ ਦੇ ਵੱਡੇ ਮੱਲ ਜਿਹੜੇ ਜੋ ਦਿਖਾ ਰਹੇ ਆ ਮੈਦਾਨ ਦੇ ਵਿੱਚ ਜੀ। ਜੀ
ਬਈ ਪਹਿਲਵਾਨਾਂ ਨੂੰ ਇੱਕ ਮੈਂ ਆ ਬੇਨਤੀ ਕਰੇਗਾ ਕਿ ਕੁਸ਼ਤੀ ਆਰ ਪਾਰ ਦੀ ਲੈਣੀ ਹੈ, ਕਿਉਂਕਿ ਸਾਡੇ ਲੋਕੀ ਜਿਹੜੇ ਹੈ ਉਹ ਪੈਸੇ ਦਿੰਦੇ ਆ ਪਰ ਚਾਹੁੰਦੇ ਆ ਕੁਝ ਰਿਜ਼ਲਟ ਜਿਹੜਾ ਹੈ ਉਹ ਸਾਹਮਣੇ ਆਵੇ। ਕੁਸ਼ਤੀ ਆਰ ਪਾਰ ਦੀ ਹੋਵੇ ਤਾਂ ਅਗਲੇ ਸਾਲ ਜਦੋਂ ਲੋਕਾਂ ਕੋਲ ਹੈਲੋ, ਅਗਲੇ ਸਾਲ ਫਿਰ ਜਦੋਂ ਪੈਸੇ ਲੈਣ ਜਾਈਦਾ ਫਿਰ ਲੋਕੀ ਪੂਰੇ ਖੁੱਲ੍ਹ ਦਿਲ ਨਾਲ ਪੈਸੇ ਦਿੰਦੇ ਆਹਾ ਹਾ। ਤੇ ਲੋ ਜੀ, ਦਾਅ ਪੈਣ ਵਾਲਾ ਆ। ਇੱਕ ਪਾਸੇ ਕੀਰਤੀ ਬਾਰੋਵਾਲ ਤੇ ਦੂਜੇ ਪਾਸੇ ਜੱਸਾ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਵਿੱਚ ਆ ਜਾਓ, ਵਿੱਚ ਆ ਜਾਓ।
ਅਖਾੜੇ ਚ ਆਓ ਜੀ, ਵਿੱਚ ਆਓ, ਅਖਾੜੇ ਦੇ ਵਿੱਚ ਆ ਜਾਓ, ਵਿੱਚ ਆ ਜਾਓ ਅਖਾੜੇ ਦੇ।
ਇਹ ਰੋਜ਼ ਘੁਲਦੇ ਆ, ਇਹਨਾਂ ਨੂੰ ਪਤਾ ਕਿੱਦਾਂ ਘੁਲਣਾ, ਇਹਨਾਂ ਨੂੰ ਅਸੀਂ ਨਹੀਂ ਦੱਸਣਾ।
ਸ਼ਾਬਾਸ਼ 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 ਜੀ। ਲੋ ਮੁਕਾਬਲਾ ਜਿਹੜਾ ਮੈਦਾਨ ਦੇ ਵਿੱਚ ਚੱਲਦਾ ਹੈ, ਕੀਰਤੀ ਤੇ ਜੱਸੇ ਦੇ ਦਰਮਿਆਨ ਜਿਹੜੀ ਕੁਸ਼ਤੀ ਚੱਲਦੀ ਹੈ, ਕੀਰਤੀ ਤੇ ਜੱਸੇ ਦਰਮਿਆਨ ਮੁਕਾਬਲਾ ਮੈਦਾਨ ਦੇ ਵਿੱਚ ਚੱਲਦਾ ਹੈ। ਦੇਖੋ ਕੌਣ ਜਿੱਤਦਾ, ਕੌਣ ਹਾਰਦਾ ਹੈ।
ਬੱਲੇ, ਆਹ ਆਹਾ ਆਹਾ, ਬੱਲੇ ਬੱਲੇ,
ਸ਼ਾਬਾਸ਼ ਸ਼ਾਬਾਸ਼ ਬਈ ਪਹਿਲਵਾਨੋ। ਉਧਰ ਪੱਚੀ ਸਤੰਬਰ ਜਿਹੜੀ ਸਾਹਿਲ ਠੱਕਰ ਭਰਾ ਜਿਹੜਾ live ਜੁੜਿਆ ਇਹਦੇ ਦੰਗਲ ਨਾਲ, ਪੱਚੀ ਸਤੰਬਰ ਸ਼ਾਹਪੁਰ ਦੀਨਾਨਗਰ ਏਰੀਆ ਦਾ ਜਿਹੜਾ ਦੰਗਲ ਹੋਣਾ ਹੈ, ਸਾਹਿਲ ਠਾਕਰ ਭਰਾ ਜਿਹੜਾ ਸੱਦੇ ਦੇਣਾ ਹੈ। ਪਰ ਇੱਧਰ ਚੱਲਦਾ ਹੋਇਆ ਮੱਲ ਯੁੱਧ, ਕਹਿੰਦਾ ਡਿੱਗ ਡਿੱਗ ਉੱਠਦੇ ਦਲੇਰ ਸੋਹਣਿਆ, ਇਹ ਇਰਾਦਿਆਂ ਦੇ ਪੱਕੇ ਹੌਸਲੇ ਨਹੀਂ ਛੱਡਦੇ, ਔਰ ਜਿਨ੍ਹਾਂ ਨੇ ਅਤੀਤ ਦੇ ਵਿੱਚ ਹਾਰਾਂ ਦੇਖੀਆਂ ਉਹੀ ਨੇ ਫਿਊਚਰਾਂ 'ਚ ਝੰਡੇ ਗੱਡਦੇ। ਕਿ ਮੂੰਹ ਦੇ ਉੱਤੇ ਦਿੰਦੇ ਲੋਕ ਹੱਲਾ ਸ਼ੇਰੀਆਂ, ਪਿੱਠ ਪਿੱਛੇ ਕਾਹਲੇ ਹੁੰਦੇ ਥੱਲੇ ਲਾਉਣ ਨੂੰ, ਮਿਹਨਤਾਂ ਸੂਈ ਰੱਖ ਲਾ ਡੱਕਦੇ। ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ, ਕਿ ਨੀਲੀ ਛੱਤ ਵਾਲਾ ਬੈਠਾ ਗੱਲ ਸਿਰੇ ਲਾਉਣ ਨੂੰ। ਤਾਂ ਮੁਕਾਬਲਾ ਵੱਡਾ ਚੱਲਦਾ ਮੈਦਾਨ ਦੇ ਵਿੱਚ ਤੇ ਦਸ ਸਤੰਬਰ ਜਿਹੜੀ ਡੇਟ ਹੋਣੀ ਹੈ ਗਹਿਲ ਬਜਾਰੀ ਦੇ ਕੁਸ਼ਤੀ ਦੰਗਲ ਦੀ ਡੇਟ ਹੈ। ਸ਼ੇਰਾ ਗਹਿਲ ਬਜਾਰੀ ਵੀਰ ਜਿਹੜਾ ਪਿਆਰ ਭਰੇ ਸੱਦੇ ਦਿੰਦਾ ਹੈ, ਜਿੱਥੇ ਕਲਵਾ ਗੁੱਜਰ, ਮਨੀਸ਼ ਮਹਾਰਾਸ਼ਟਰਾ, ਐਸੇ ਤਰ੍ਹਾਂ ਛੋਟਾ ਸਦਾਮ ਤੇ ਕਈ ਹੋਰ ਮੱਲ ਪਹੁੰਚਣਗੇ। ਆਉਣ ਵਾਲੀ ਦਸ ਸਤੰਬਰ ਗਹਿਲ ਬਜਾਰੀ ਨਵੇਂ ਸ਼ਹਿਰ ਦਾ ਜਿਹੜਾ ਦੰਗਲ ਹੋਣਾ ਹੈ। ਪਰ ਅੱਜ ਚੱਲਦਾ ਹੋਇਆ ਮੱਲ ਯੁੱਧ, ਕਹਿੰਦਾ ਪਤਾ ਜੋਰਾਂ ਦਾ ਤਾਂ ਲੱਗੇ ਵਿੱਢ ਪਿੱਟਦੇ, ਉਹ ਜਿੱਥੇ ਛੀਨੀਆਂ ਮਾਵਾਂ ਦੇ ਪੁੱਤ ਭਿੜਦੇ, ਜਦੋਂ।
ਮਾਰਦੇ ਨੇ ਪੱਟਾਂ ਉੱਤੇ ਥਾਪੀਆਂ, ਲਹਿੰਦੀ ਭੁੱਖ ਦੇ ਕੇ ਚੌੜੀਆਂ ਫਿਰ ਛਾਤੀਆਂ। ਗੈਲ ਮਜਾਰੀ ਹੁੰਦੇ ਬਿਰਲੇ ਜੋ ਜੋਰਾਂ ਨਾਲ ਤੂਫਾਨ ਥੰਮਦੇ, ਉਹ ਹੁੰਦੇ ਕਰਮਾਂ ਵਾਲਿਓ ਘਰ ਮਿੱਤਰੋ ਜਿੱਥੇ ਪਹਿਲਵਾਨ ਜੰਮਦੇ। ਹੁੰਦੇ ਕਰਮਾਂ ਵਾਲਿਓ ਘਰ ਮਿੱਤਰੋ ਜਿੱਥੇ ਪਹਿਲਵਾਨ ਜੰਮਦੇ। ਜਿਹੜੀਆਂ ਮਾਵਾਂ ਦੇ ਬੱਬਰ ਸ਼ੇਰ ਪੁੱਤ, ਜਿਹੜੇ ਮੈਦਾਨ ਦੇ ਵਿੱਚ ਜੋ ਦਿਖਾਉਂਦੇ ਆ, ਜਿਹੜੇ ਮੈਦਾਨ ਦੇ ਵਿੱਚ ਜੋ ਦਿਖਾਉਂਦੇ ਆ।
ਲਓ ਜੀ ਪਹਿਲਵਾਨ ਕਰ ਦਿਓ ਕੁਛ ਹੋਣਾ ਆਰ ਪਾਰ, ਚੱਕ ਦਿਓ ਫੱਟੇ ਜਰਾ ਕੁ, ਲੋਕਾਂ 'ਚ ਜਰਾ ਜੋਸ਼ ਆਵੇ, ਲਲਕਾਰਾ ਆਵੇ।
ਸ਼ਾਬਾ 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 ਬਈ। ਕਹਿੰਦਾ ਮਿਲਦੇ ਨਾ ਇੱਥੇ, ਮਿਲਦੇ ਨਾ ਸੌਖੇ ਇੱਥੇ ਫੇਮ ਬੱਲਿਆ, ਬੜੇ ਔਖੇ ਬਣਦੇ ਆ ਨੇਮ ਬੱਲਿਆ। ਕਿ ਗੱਲਾਂ ਦੇ ਕੜਾਹ ਨਾ ਇੱਥੇ ਕਾਢਾਂ ਕੱਢਦੇ, ਮੱਲ ਟਾਵੇਂ ਟਾਵੇਂ ਸਿਰਾ ਕਰਵਾ ਕੇ ਛੱਡਦੇ, ਮੱਲ ਟਾਵੇਂ ਟਾਵੇਂ ਸਿਰਾ ਕਰਵਾ ਕੇ ਛੱਡਦੇ।
ਆਹਾ, ਲਓ ਬਈ ਆ ਗਿਆ ਕੀਰਤੀ ਉੱਤੇ। ਚੱਕੀਆ ਚੱਕੀਆ, ਫੋਨ ਨਾ ਚੱਕ, ਕਮੈਂਟਰੀ ਕਰ। ਏ ਆਹਾ ਆਹਾ,
ਸ਼ਾਬਾਸ਼ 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 ਬਈ।
ਅੱਬੇ ਓਏ।
ਬਾਈ
ਮਾਰਦੇ ਹੱਲਾ ਹੁਣ।
ਸ਼ਾ ਸ਼ਾਬਾਸ਼ ਸ਼ਾਬਾਸ਼, ਚਲੋ ਚਲੋ ਪਹਿਲਵਾਨੋ, ਮਾਰੋ ਹੱਲੇ ਬਈ। ਕਹਿੰਦਾ ਢੋਲ ਵੱਜੇ ਤੋਂ ਪੱਬ ਪੰਜਾਬੀ ਚੁੱਕਣ ਲੱਗਦੇ ਨੇ, ਵਿੱਚ ਤਰਿੰਜਣਾ ਝੰਡਾ ਲੜਾਂ ਦੇ ਨੱਚਣ ਲੱਗਦੇ ਨੇ। ਉਹ ਅੰਬਰਾਂ ਤੱਕ ਜਾਏ ਸ਼ੋਰ ਧਰਤ ਤੇ ਵੱਜੀ ਅੱਡੀ ਦਾ, ਕਿ ਮੈਂ ਹਾਂ ਪੁੱਤ ਪੰਜਾਬੀ, ਮੈਨੂੰ ਸ਼ੌਂਕ ਕੁਸ਼ਤੀ ਅਤੇ ਕਬੱਡੀ ਦਾ। ਮੈਂ ਹਾਂ ਪੁੱਤ ਪੰਜਾਬੀ, ਮੈਨੂੰ ਸ਼ੌਂਕ ਕੁਸ਼ਤੀ ਅਤੇ ਕਬੱਡੀ ਦਾ। ਚੱਲਦਾ ਹੋਇਆ ਮੁਕਾਬਲਾ, ਲੱਗਾ ਹੋਇਆ ਜ਼ੋਰ ਐਨਾ ਗੱਭਰੂਆਂ ਦੇ ਦਰਮਿਆਨੇ। ਇੱਕ ਪਾਸੇ ਜੱਸਾ ਹੈ, ਇੱਕ ਪਾਸੇ ਕੀਰਤੀ ਹੈ। ਮੁਕਾਬਲਾ ਵੱਡਾ ਚੱਲਦਾ ਮੈਦਾਨ ਦੇ ਵਿੱਚ। ਕਹਿੰਦਾ ਮੱਲ ਪਛਾਣੇ ਜਾਂਦੇ ਮਿੱਤਰੋ ਟੁੱਟੇ ਕੰਨਾਂ ਤੋਂ, ਮਿਹਨਤਾਂ ਵਾਲਾ ਦੂਰ ਹੀ ਰਹਿੰਦਾ ਮਾੜੇ ਕੰਮਾਂ ਤੋਂ। ਕਰ ਤਪੱਸਿਆ ਭਾਰੀ ਖਾਣ ਖੁਰਾਕਾਂ ਚੰਗੀਆਂ ਬਈ, ਦੂਰੋਂ ਲਿਸ਼ਕਾਂ ਮਾਰ ਜਿਨ੍ਹਾਂ ਨੇ ਬੋਡੀਆਂ ਚੰਡੀਆਂ ਬਈ। ਜੇ ਪਿੰਡੇ ਉੱਤੇ ਸਿੱਧ ਜੋ ਗੁਰੂ ਦੀ ਮਾਰ ਸ਼ੇਰਿਆ ਓਏ, ਉਹ ਮਿਹਨਤਾਂ ਵਾਲੇ ਸਦਾ ਹੀ ਬੰਦੇ ਸਟਾਰ ਸ਼ੇਰਿਆ ਓਏ। ਕਿ ਮਿਹਨਤਾਂ ਵਾਲੇ ਸਦਾ ਹੀ ਬੰਦੇ ਸਟਾਰ ਸ਼ੇਰਿਆ ਓਏ। ਲੋ ਕੀਰਤੀ ਉੱਪਰਲੇ ਪਾਸੇ ਆ ਗਿਆ, ਕੀਰਤੀ ਪਹਿਲਵਾਨ ਉੱਪਰਲੇ ਪਾਸੇ ਹੈ। ਕਹਿੰਦਾ ਸੁੱਖੀ ਲਿਖਦਾ ਵਿੱਚ ਕਕਰਾਲੇ, ਕਿ ਮੱਲ ਟਾਉਣੇ ਕਿਹੜਾ ਸੁਖਾਲੇ, ਉਹ ਨਾਲ ਹੋਵੇ
ਏ
ਕਰਨੀ ਹੋਵੇ ਕੁਸ਼ਤੀ ਦਿਲ ਚਾਹੀਦਾ ਬੱਬਰ ਸ਼ੇਰ ਜਿਹਾ।
ਵਾਹ,
ਜੇ ਕਰਨੀ ਹੋਵੇ ਕੁਸ਼ਤੀ ਦਿਲ ਚਾਹੀਦਾ ਬੱਬਰ ਸ਼ੇਰ ਜਿਹਾ।
ਦਿਲ
ਸ਼ਾਬਾਸ਼ ਸ਼ਾਬਾਸ਼ ਬਈ।
ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਗਿਆਰਾਂ ਨਵੰਬਰ ਜਿਹੜੀ ਡੇਟ ਹੋਣੀ ਹੈ, ਸਾਗਰ ਵਾਸਾ ਜੁਗਿਆਲ ਏਰੀਏ ਦਾ ਦੰਗਲ ਹੋਣਾ ਹੈ। ਆ ਰੂਬਲਜੀਤ ਖੰਨਾ ਬੋਗਾ, ਹੋਰ ਵੀ ਕਈ ਵੱਡੇ ਮੱਲ ਪਹੁੰਚਣਗੇ। ਸ਼ੰਮੀ ਪਹਿਲਵਾਨ, ਸ਼ੰਮੀ ਸ਼ਰਮਾ ਭਰਾ ਜਿਹੜਾ ਕੈਂਪ ਦੇ ਸੱਦੇ ਦਿੰਦਾ, ਗਿਆਰਾਂ ਨਵੰਬਰ ਸਾਗਰ ਵਾਸਾ ਏਰੀਆ, ਜਿਹੜਾ ਪਠਾਨਕੋਟ ਦਾ ਦੰਗਲ ਹੈ, ਆ ਰੂਬਲਜੀਤ ਪਹਿਲਵਾਨ ਪਹੁੰਚ ਰਿਹਾ, ਹੋਰ ਵੀ ਕਈ ਮੱਲ ਪਹੁੰਚਣਗੇ। ਤੇ ਇਸੇ ਤਰ੍ਹਾਂ ਇੱਕੀ ਸਤੰਬਰ ਲਵੀਨ ਨੇੜੇ ਤਿਬੜੀ ਕੈਂਟ ਦਾ ਦੰਗਲ ਹੈ। ਪਰ ਇਧਰ ਬੱਲੇ ਬੱਲੇ।